ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ajnala, ਰਮਦਾਸ ਜਾਂ ਡੇਰਾ ਬਾਬਾ ਨਾਨਕ ਤੋਂ, ਕਿਉਂਕਿ ਦੱਸ ਦਈਏ ਕਿ ਪੂਰੇ ਪੰਜਾਬ ਭਰ ਦੇ ਵਿੱਚ ਇਸ ਵਕਤ ਕਾਫੀ ਮਾੜੇ ਹਾਲਾਤ ਹੋਏ ਨੇ ਹੜ੍ਹਾਂ ਕਰਕੇ। ਕੱਲ ਵੀ ਬੀਤੇ ਰਾਤ ਜੇ ਗੱਲ ਕਰੀਏ ਤਿੰਨ ਲੱਖ ਦੇ ਕਰੀਬ ਜਿਹੜਾ ਪਾਣੀ ਫਿਰ ਤੋਂ ਰਾਵੀ ਦੇ ਵਿੱਚ ਛੱਡਿਆ ਗਿਆ, ਜਿਸ ਤੋਂ ਬਾਅਦ ਕਿ ਅਜਨਾਲੇ ਦੇ ਪਿੰਡਾਂ ਦੇ ਵਿੱਚ, ਹਲਕੇ ਦੇ ਵਿੱਚ ਆਪਾਂ ਗੱਲ ਕਰ ਲਈਏ ਤਾਂ ਕਾਫੀ ਇੱਕ ਡਰ ਵਾਲਾ ਮਾਹੌਲ ਜਿਹੜਾ ਬਣਿਆ ਹੈ। ਲੇਕਿਨ ਪ੍ਰਸ਼ਾਸਨ ਲਗਾਤਾਰ ਡਿਊਟੀਆਂ ਕਰ ਰਿਹਾ, ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਵੱਡੇ ਪੱਧਰ ਤੇ ਪਹੁੰਚ ਰਹੀਆਂ ਨੇ, ਤਾਂ ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾ ਕੇ ਸੇਵਾ ਜਿਹੜੀ ਉੱਥੇ ਕੀਤੀ ਜਾ ਰਹੀ ਹੈ। ਲੇਕਿਨ ਇੱਕ ਸੇਵਾ ਤੁਹਾਡੇ ਨਾਲ ਅਸੀਂ ਇੱਕ ਇਹੋ ਜਿਹੀ ਵੀ ਸਾਂਝੀ ਕਰ ਰਹੇ ਹਾਂ ਤਸਵੀਰ, ਤੁਸੀਂ ਵੇਖ ਸਕਦੇ ਇੱਥੇ ਜਿੱਥੇ ਬੈਟਰੀਜ਼ ਪਈਆਂ ਹੋਈਆਂ, ਇਹਨਾਂ ਨੂੰ ਚਾਰਜ ਕਰਨ ਦੀ ਸੇਵਾ ਕੀਤੀ ਜਾ ਰਹੀ ਹੈ। ਜਿਹੜੇ ਨੇੜਲੇ ਪਿੰਡ ਹੈਗੇ ਨੇ ਜਿੱਥੇ ਬਿਜਲੀ ਦੇ ਕਨੈਕਸ਼ਨ ਕੱਟੇ ਗਏ ਨੇ, ਤਾਂ ਉਹਨਾਂ ਦੇ ਘਰਾਂ ਤੱਕ ਇਹ ਇਨਵਰਟਰ ਪਹੁੰਚਾਏ ਜਾ ਰਹੇ ਨੇ ਇਹਨਾਂ ਨੂੰ ਚਾਰਜ ਕਰਕੇ, ਤਾਂ ਜੋ ਉਹ ਆਪਣੇ ਘਰਾਂ ਦੇ ਵਿੱਚ ਆਪਣੀ ਜਿਹੜੀ ਲਾਈਟ ਆ ਉਹ ਔਨ ਕਰ ਸਕਣ, ਆਪਣੇ ਮੋਬਾਈਲ ਚਾਰਜ ਕਰ ਸਕਣ, ਤਾਂ ਜੋ ਕਿਸੇ ਦੇ ਨਾਲ ਸੰਪਰਕ ਕਰਨ ਦੇ ਵਿੱਚ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਤਾਂ ਇਹ ਬੜੀ ਅਨੋਖੀ ਤੇ ਇੱਕ ਨਵੇਕਲੀ ਸੇਵਾ ਕਹਿ ਸਕਦੇ ਹਾਂ ਕੀਤੀ ਜਾ ਰਹੀ। ਇੱਥੇ ਜ਼ੋਰਾਵਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਕੀ ਫਤਿਹ ਜੀ, ਆਇਆਂ ਨੂੰ ਜੀ।
ਜ਼ੋਰਾਵਰ ਜੀ, ਕਾਫੀ ਅਨੋਖੀ ਸੇਵਾ, ਕਿੱਦਾਂ ਆਇਆ ਮਾਈਂਡ 'ਚ ਕਿ ਇਹ ਸੇਵਾ ਕਰਨੀ ਚਾਹੀਦੀ?
ਵੇਖੋ, ਗੱਲ ਇੱਦਾਂ ਹੈ ਕਿ ਜਦੋਂ ਕੋਈ ਬੰਦਾ ਜਿਹੜਾ ਕੰਮ ਕਰਦਾ ਹੋਵੇ ਨਾ, ਉਹਨੂੰ ਆਪਣੇ ਕੰਮ ਦੇ ਬਾਰੇ 'ਚ ਹੀ ਧਿਆਨ ਹੁੰਦਾ। ਹੁਣ ਸਾਡਾ ਕੰਮ ਹੈ ਇਨਵਰਟਰ ਬੈਟਰੀਆਂ ਦਾ। ਜਦੋਂ ਕਿਤੇ ਹਨੇਰਾ ਵੇਖਦੇ ਆ, ਆਪਣੇ ਤੇ ਦਿਲ ਨੂੰ ਕੁਝ ਹੋਣ ਲੱਗ ਜਾਂਦਾ ਕਿ ਯਾਰ ਸਾਡੇ ਘਰ ਚਾਨਣ ਆ, ਇਹਦੇ ਘਰ ਹਨੇਰਾ ਕਿਉਂ ਹੈ, ਇਹਦੇ ਵੀ ਕੋਈ ਨਾ ਕੋਈ ਕੋਸ਼ਿਸ਼ ਕਰੀਏ। ਅਸੀਂ ਨਾ ਜਿੱਦਾਂ ਹੁਣ ਆ ਸਾਰੇ ਜਿਵੇਂ ਚੱਲ ਰਿਹਾ ਵੀ ਜਿੰਨੀ ਕੁ ਕਿਸੇ 'ਚ ਸਮਰੱਥਾ ਹੈਗੀ ਆ ਸੇਵਾ ਕਰ ਰਿਹਾ ਹੜ੍ਹ ਪੀੜਤਾਂ ਦੀ ਜਾ ਕੇ, ਇਸੇ ਤਰ੍ਹਾਂ ਮੈਂ ਵੀ ਸਰਦਾਰ ਜੋਧ ਸਿੰਘ ਸਮਰਾ ਦੇ ਨਾਲ ਜਾਂਦੇ ਰਹਿੰਦੇ। ਅਸੀਂ ਗਏ ਤੇ ਇੱਕ ਦਿਨ ਅਸੀਂ ਇੱਕ ਪਿੰਡ ਗਏ ਤੇ ਉੱਥੇ ਇਹ ਹਾਲਤ ਸੀਗੀ ਕਿ ਰਾਤ ਨੂੰ ਨਾ ਕਈਆਂ ਘਰਾਂ ਦੇ ਵਿੱਚ ਮੋਮਬੱਤੀ ਵੀ ਹੈ ਨਹੀਂ। ਮਤਲਬ ਮੋਮਬੱਤੀ ਦਾ ਤੇ ਹੁਣ ਰਿਵਾਜ ਹੀ ਖਤਮ ਹੋ ਗਿਆ, ਲਾਈਟ ਬੰਦ, ਕਿਸੇ ਦਾ ਮੋਬਾਈਲ ਚਾਰਜ ਨਹੀਂ, ਕਿਸੇ ਦੇ ਨਾਲ ਸੰਪਰਕ ਨਹੀਂ ਹੋ ਪਾ ਰਿਹਾ ਸੀ। ਤੇ ਉਹ ਮੈਂ ਰਾਤ ਨਾ ਸੁੱਤਾ ਤੇ ਮੇਰੇ ਐਵੇਂ ਦਿਮਾਗ ਦੇ ਵਿੱਚ ਗੱਲ ਆਈ ਵੀ ਯਾਰ ਜੇ ਆਪਾਂ ਇਹ ਕਰ ਦਈਏ, ਕਿਉਂਕਿ ਮੈਂ ਥੋੜ੍ਹਾ ਜਿਹਾ ਮਤਲਬ ਫਿਜ਼ੀਕਲੀ ਮੇਰਾ ਸਰੀਰ ਢਿੱਲਾ ਮੱਠਾ ਰਹਿੰਦਾ, ਮੇਰੇ ਕੋਲ ਜ਼ਿਆਦਾ ਆਪਣੇ ਆਪ ਹੱਥੀਂ ਬਾਰੀ ਬਹੁਤਾ ਕੰਮ ਨਹੀਂ ਹੁੰਦਾ ਮੇਰੇ ਕੋਲ। ਤੇ ਮੈਂ ਅਗਲੇ ਦਿਨ ਨਾ ਥੋੜ੍ਹਾ ਜਿਹਾ ਐਵੇਂ ਹੀ ਇੱਕ ਪੋਸਟ ਬਣਾ ਕੇ ਪਾ ਦਿੱਤੀ ਵੀ ਇਹ ਸੇਵਾ ਅਸੀਂ ਕਰਾਂਗੇ, ਜੇ ਕੋਈ ਬੈਟਰੀ ਹੜ੍ਹ ਪੀੜਤ ਪਿੰਡ ਦੀ ਆਉਂਦੀ ਆ ਤੇ ਅਸੀਂ ਉਹਦੇ ਕੋਲੋਂ ਕੋਈ ਚਾਰਜ ਨਹੀਂ ਲਵਾਂਗੇ। ਉੱਦਾਂ ਵੈਸੇ ਅਸੀਂ ਜੇ ਬੈਟਰੀ ਲਾਉਂਦੇ ਹਾਂ ਤੇ ਉਹਦਾ ਤਕਰੀਬਨ ਢਾਈ ਤਿੰਨ ਸੌ ਰੁਪਈਆ ਚਾਰਜਿੰਗ ਦਾ ਲੈਂਦੇ ਹਾਂ। ਉਹਦੇ 'ਚ ਇਹ ਕੀਤਾ ਵੀ ਹੁਣ ਜਿੰਨਾ ਚਿਰ ਤੱਕ ਇਹ ਤਰਾਸਦੀ ਚੱਲੂਗੀ, ਕੋਈ ਬੈਟਰੀ ਭਾਵੇਂ ਦਸ ਵਾਰੀ ਚਾਰਜ ਕਰਾ ਕੇ ਖੜ੍ਹੇ ਸਾਡੇ ਕੋਲੋਂ, ਫ੍ਰੀ ਆਫ ਕਾਸਟ ਚਾਰਜ ਕਰਕੇ ਦਿਆਂਗੇ। ਤੇ ਹੁਣ ਲੋਕੀ ਲਿਆ ਰਹੇ ਆ, ਕਿਉਂਕਿ ਵੇਖੋ ਕੁਛ ਹੀ ਸਹੀ, ਸੂਰਜ ਦਾ ਮੁਕਾਬਲਾ ਤੇ ਕੋਈ ਨਹੀਂ ਕਰ ਸਕਦਾ, ਪਰ ਸੂਰਜ ਦੀ ਅਣਹੋਂਦ ਦੇ ਵਿੱਚ ਜੁਗਨੂ ਕੋਸ਼ਿਸ਼ ਤਾਂ ਕਰਦਾ ਨਾ ਕਿ ਮੈਂ ਚਾਨਣ ਕਰਾਂ। ਸਾਡੀ ਵੀ ਇਹ ਜੁਗਨੂ ਵਾਲੀ ਐਫਰਟ ਆ ਵੀ ਸਾਡੀ ਇੱਕ ਕੋਸ਼ਿਸ਼ ਆ ਵੀ ਅਸੀਂ ਚਾਨਣ ਜਿਹੜਾ ਲੋਕਾਂ ਤੱਕ ਕਰ ਸਕੀਏ, ਤਾਂ ਕਿ ਲੋਕੀ ਇਸ ਬਿਜਲੀ ਦੇ ਤੋਂ, ਕਿਉਂਕਿ ਜਦੋਂ ਹੜ੍ਹ ਆਏ ਨੇ ਇਹਦੇ 'ਚ ਪਾਣੀ ਦੇ ਨਾਲ ਸੱਪ ਸਲੂਪੀ ਹੋਰ ਜਾਨਵਰ ਵੀ ਬੜੇ ਆਏ ਨੇ। ਹੁਣ ਜਦੋਂ ਰਾਤ ਹਨੇਰਿਆ, ਕਿਉਂਕਿ ਪਰਿਵਾਰ ਤੇ ਲੋਕਾਂ ਨੇ ਆਪਣੇ ਉਹਨਾਂ ਘਰਾਂ ਦੇ ਵਿੱਚੋਂ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਜਾਂ ਆਪਣੇ ਰਿਸ਼ਤੇਦਾਰਾਂ ਕੋਲ ਸ਼ਿਫਟ ਕਰ ਦਿੱਤੇ।
ਪਰ ਇੱਕ ਇੱਕ ਦੋ ਦੋ ਜੀ, ਕੋਈ ਬਜ਼ੁਰਗ ਜਾਂ ਕਿਸੇ ਦਾ ਕੋਈ ਜਵਾਨ ਬੱਚਾ ਉੱਥੇ ਰਹਿ ਰਹੇ ਆ, ਤੇ ਉਹਨਾਂ ਨੂੰ ਇਸ ਗੱਲ ਦੀ ਬੜੀ ਦਿੱਕਤ ਆਉਂਦੀ ਕਿ ਹਨੇਰੇ ਦੇ ਵਿੱਚ ਨਾ ਤਾਂ ਉਹ ਕਿਸੇ ਨਾਲ ਸੰਪਰਕ ਕਰ ਸਕਦੇ ਆ, ਨਾ ਕਿਸੇ ਜਾਨਵਰ ਦਾ ਪਤਾ ਲੱਗ ਸਕਦਾ। ਇਸ ਕਰਕੇ ਮੈਂ ਆਪਣੇ ਵੱਲੋਂ ਹੀ ਐਵੇਂ ਦਿਮਾਗ ਦੇ ਵਿੱਚ ਇਹ ਗੱਲ ਆਈ ਤੇ ਮੈਂ ਕੀਤੀ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਲੋਕਾਂ ਦੇ ਵਿੱਚ ਇਹਦਾ ਇਸ ਤਰ੍ਹਾਂ ਦਾ ਰਿਸਪੌਂਸ ਮਿਲੂਗਾ, ਕਿਉਂਕਿ ਮੈਂ ਤਾਂ ਆਪਣੇ ਮਨ ਦੀ ਗੱਲ ਕਰਕੇ ਹੀ ਕੀਤਾ ਹੈਗਾ।
ਤਾਂ ਰੋਜ਼ਾਨਾ ਕਿੰਨੇ ਇਨਵਰਟਰ ਜਿਹੜੇ ਆ ਤੁਹਾਡੇ ਕੋਲ ਆਉਂਦੇ, ਬੈਟਰੀ ਜਿਹੜੀਆਂ ਹੈਗੀਆਂ ਕਿੰਨੀਆਂ ਆਉਂਦੀਆਂ?
ਹੁਣ ਦੇਖੋ, ਕੱਲ੍ਹ ਹੀ ਇਹ ਕੀਤਾ ਸਾਡਾ ਤੇ, ਕਿਉਂਕਿ ਉੱਦਾਂ ਵੀ ਰੋਜ਼ ਦਾ ਸਾਡਾ ਕੰਮ ਆ, ਕੋਈ ਦੋ ਚਾਰ ਪੰਜ ਬੈਟਰੀਆਂ ਤੇ ਸਾਡੇ ਕੋਲ ਆ ਜਾਂਦੀਆਂ ਨੇ, ਪਰ ਹੁਣ ਕੱਲ੍ਹ ਦਾ ਜਦੋਂ ਇਹ ਥੋੜ੍ਹਾ ਜਿਹਾ ਕੀਤਾ ਤੇ ਉਹਦੇ ਨਾਲ ਥੋੜ੍ਹਾ ਜ਼ਿਆਦਾ ਆਉਣ ਲੱਗ ਗਈਆਂ। ਹੁਣ ਅੱਜ ਵੀ ਸਵੇਰ ਦੀਆਂ ਤਕਰੀਬਨ ਅੱਠ ਦਸ ਬੈਟਰੀਆਂ ਆ ਚੁੱਕੀਆਂ, ਅੱਠ ਜਾਂ ਨੌ ਬੈਟਰੀਆਂ ਆ ਗਈਆਂ।
ਤਾਂ ਫਿਰ ਕਿਵੇਂ ਪਤਾ ਲੱਗਦਾ ਕਿ ਇਹਨਾਂ ਪਿੰਡਾਂ ਤੋਂ ਇਹ ਵਾਕਿਆ ਹੜ੍ਹ ਪ੍ਰਭਾਵਿਤ ਵਾਲੇ ਇਲਾਕੇ ਤੋਂ ਆਏ ਨੇ?
ਇਸੇ ਹਲਕੇ 'ਚ ਰਹਿਣ ਵਾਲਾ ਤੇ ਮੈਨੂੰ ਸਾਰਾ ਪਤਾ ਹੈ ਕਿ ਕਿਹੜੇ ਪਿੰਡ ਪਾਣੀ 'ਚ ਘਿਰੇ ਆ।
ਜੀ ਜੀ।
ਹੁਣ ਜਿਹੜਾ ਬੰਦਾ ਆਏਗਾ ਆਪਣਾ ਫੋਨ ਨੰਬਰ, ਆਪਣਾ ਐਡਰੈਸ ਦੱਸੇਗਾ ਤੇ ਸਾਨੂੰ ਪਤਾ ਵੀ ਉਹ ਪਿੰਡ 'ਚ ਪਾਣੀ ਹੈਗਾ ਕਿ ਨਹੀਂ ਹੈਗਾ। ਤੇ ਹੁਣ ਕਈ ਬੰਦੇ ਤੇ ਇਹੋ ਜਿਹੇ ਵੀ ਨੇ ਕਿ ਜਿਨ੍ਹਾਂ ਦੇ ਪਿੰਡ 'ਚ ਪਾਣੀ ਨਹੀਂ ਆਇਆ ਤੇ ਉਹ ਫੀਡ ਦੀਆਂ ਬੋਰੀਆਂ ਲੈ ਲੈ ਕੇ ਜਾ ਕੇ ਵੀ ਠੱਗੀ ਮਾਰੀ ਜਾਂਦੇ। ਜੇ ਕੋਈ ਕਰ ਵੀ ਜਾਊ ਇੱਦਾਂ ਤੇ ਚਲੋ ਵਾਹਿਗੁਰੂ ਜਾਣਦਾ, ਅਸੀਂ ਤਾਂ ਆਪਣੇ ਵੱਲੋਂ ਕਰਾਂਗੇ।
ਲੇਕਿਨ ਇੱਕ ਜਿਹੜੀ ਆ ਬੈਟਰੀ ਆਪਾਂ ਦੇਖ ਰਹੇ ਹਾਂ, ਜਿਹੜੀ ਇਹ ਬੈਟਰੀ ਆ ਇੱਕ ਵਾਰੀ ਚਾਰਜ ਕਰਨ ਨਾਲ ਕਿੰਨੀ ਦੇਰ, ਕਿੰਨੇ ਘੰਟੇ ਜਿਹੜੀ ਆ ਬਿਜਲੀ ਦਿੰਦੀ ਹੈ?
ਦੇਖੋ, ਇੱਕ ਵਾਰ ਚਾਰਜ ਹੋਈ ਹੋਵੇ ਤੇ ਜੇ ਤਾਂ ਇਹਦੇ ਤੇ ਨਾਰਮਲੀ ਲੋਡ ਪਾਓ ਫੇਰ ਤਾਂ ਸੱਤ ਅੱਠ ਘੰਟੇ ਚੱਲ ਜਾਂਦਾ, ਪਰ ਜੇ ਤੁਸੀਂ ਇਹਦੇ ਉੱਤੇ ਲੋਡ ਘੱਟ ਪਾਓ, ਸਪੋਜ਼ ਜਿਵੇਂ ਹੁਣ ਇੱਕ ਪੱਖਾ ਚਲਾ ਲਓ ਜਾਂ ਇੱਕ ਲਾਈਟ ਚਲਾ ਲਓ, ਮੋਬਾਈਲ ਵਗੈਰਾ ਚਾਰਜ ਕਰ ਲਓ, ਤੇ ਇਹ ਤੇ ਦੋ ਦੋ ਦਿਨ ਤਿੰਨ ਤਿੰਨ ਦਿਨ ਵੀ ਕੱਢ ਜਾਂਦੀਆਂ। ਥੋੜ੍ਹਾ ਸੰਯਮ ਨਾਲ ਵਰਤ ਲਓ ਤੇ ਫਿਰ ਦੋ ਤਿੰਨ ਦਿਨ ਬਾਅਦ ਫਿਰ ਕਿਤੇ ਚਾਰਜ ਕਰਾ ਲਵੇ ਬੰਦਾ, ਫਿਰ ਹੋ ਜਾਏਗੀ ਚਾਰਜ।
ਤਾਂ ਤੁਹਾਡੇ ਵੱਲੋਂ ਲਗਾਤਾਰ ਸੇਵਾ ਹੈਗੀ ਆ, ਚਾਹੇ ਇੱਕ ਬੰਦਾ ਪੰਜ ਵਾਰੀ ਆਵੇ, ਦਸ ਵਾਰੀ ਆਵੇ, ਜਿੰਨੀ
ਆਵੇ ਜਿੰਨੀ ਵਾਰੀ ਮਰਜ਼ੀ ਆਵੇ, ਕਰੇ ਕਰਾਂਗੇ, ਕੋਈ ਗੱਲ ਨਹੀਂ, ਕੋਈ ਰੋਕ ਨਹੀਂ।
ਕਿਸੇ ਨੂੰ ਕੋਈ ਰੋਕ ਨਹੀਂ ਹੈਗੀ,
ਇਹ ਵੀ ਨਹੀਂ ਵੀ ਗਾਹਕ ਸਾਡਾ ਹੀ ਹੋਣਾ ਚਾਹੀਦਾ, ਜਿੱਥੋਂ ਮਰਜ਼ੀ ਕਿਸੇ ਨੇ ਪਰਚੇਜ਼ ਕੀਤੀ ਹੋਵੇ, ਕਿਸੇ ਹੋਰ ਦੁਕਾਨ ਦਾ ਵੀ ਗਾਹਕ ਹੋਏਗਾ ਤਾਂ ਵੀ ਕੋਈ ਗੱਲ ਨਹੀਂ।
ਤਾਂ ਵੀ ਲਗਾਤਾਰ ਸੇਵਾ,
ਮਕਸਦ ਹੈ ਸਿਰਫ ਉਹਨੂੰ ਇੱਕ ਰੋਸ਼ਨੀ ਕਰਨ ਦਾ ਸਾਧਨ ਮੁਹੱਈਆ ਕਰਾ ਕੇ ਦੇਣਾ। ਉਹਦੇ ਲਈ ਸਾਡਾ ਜਿੰਨਾ ਕੁ ਅਸੀਂ ਸਾਡੇ 'ਚ ਸਮਰੱਥਾ ਸਤਿਗੁਰ ਨੇ ਦਿੱਤੀ, ਉਹਦੇ ਅਨੁਸਾਰ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਾਂਗੇ।
ਤਾਂ ਇਸੇ ਤਰ੍ਹਾਂ ਦੇ ਨਾਲ ਸੇਵਾ ਕਰਦੇ ਰਹੋਗੇ
ਜੇ ਗੁਰੂ ਨੇ ਹਿੰਮਤ ਬਖਸ਼ੀ ਤੇ ਜ਼ਰੂਰ ਕਰਾਂਗੇ।
ਜੀ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਪੰਜਾਬ ਭਰ ਦੇ ਵਿੱਚ ਇਹੋ ਜਿਹੇ ਮਾੜੇ ਹਾਲਾਤ ਬਣੇ ਨੇ, ਜਿੱਥੇ ਕਿ ਕਹਿ ਲਈਏ ਕਿ ਹੜ੍ਹ ਦੇ ਨਾਲ ਜਨਜੀਵਨ ਜਿਹੜਾ ਕਾਫੀ ਪ੍ਰਭਾਵਿਤ ਹੋਇਆ, ਲੇਕਿਨ ajnala ਦੇ ਵਿੱਚ ਹੁਣ ਕੁਝ ਤੁਸੀਂ ਵੇਖ ਸਕਦੇ ਹੋ ਸਿੰਘਾਂ ਵੱਲੋਂ ਇੱਕ ਨਿਵੇਕਲਾ ਪ੍ਰਯਾਸ ਕੀਤਾ ਗਿਆ ਕਿ ਬੈਟਰੀਆਂ ਚਾਰਜਿੰਗ ਦੀ ਵੀ ਸੇਵਾ ਇੱਥੇ ਕੀਤੀ ਜਾ ਰਹੀ ਆ। ਤਾਂ ਇਹ ਪੰਜਾਬ ਆ, ਹਾਲਾਂਕਿ ਜ਼ਰੂਰ ਇਹ ਕਾਫੀ ਰੋਸ ਜਿਹੜਾ ਹਰ ਇੱਕ ਪੰਜਾਬੀ ਦੇ ਮਨ ਦੇ ਵਿੱਚ ਹੈਗਾ ਕਿ ਕਿਸੇ ਵੱਲੋਂ ਵੀ, ਕਿਸੇ ਵੀ ਸੂਬੇ ਵੱਲੋਂ ਪੰਜਾਬ ਦੀ ਬਾਂਹ ਨਹੀਂ ਫੜੀ ਗਈ, ਲੇਕਿਨ ਇਹੀ ਆਪਦਾ ਜੇ ਕਹਿ ਲਈਏ ਕਿਸੇ ਹੋਰ ਸੂਬੇ ਚ ਆਉਂਦੀ ਤਾਂ ਪੰਜਾਬ ਮੂਹਰੇ ਖੜਾ ਵਿਖਦਾ, ਲੇਕਿਨ ਪੰਜਾਬ ਦੇ ਨਾਲ ਪੰਜਾਬੀ ਜੇ ਕਹਿ ਲਈਏ ਨੌਜਵਾਨ ਪੰਜਾਬ ਆਪਣੇ ਨਾਲ ਹੀ ਆਪਣੇ ਜੇ ਕਹਿ ਸਕਦੇ ਹਾਂ, ਕਿਉਂਕਿ ਜਿੰਨਾ ਸ਼ਹਿਰਾਂ ਦੇ ਵਿੱਚ ਹੜ੍ਹ ਨਹੀਂ ਆਏ ਜਾਂ ਜਿਹੜੇ ਸੂਬੇ ਹਜੇ ਬਚ ਗਏ ਜਾਂ ਫਿਰ ਜਿਸ ਤਰ੍ਹਾਂ ਦੇ ਨਾਲ ਪੰਜਾਬੀ ਦੇਸ਼ਾਂ ਵਿਦੇਸ਼ਾਂ 'ਚ ਵਸ ਰਹੇ ਨੇ, ਤਾਂ ਉਹ ਸਾਰੇ ਦੇ ਸਾਰੇ ਆਪਣੇ ਪੰਜਾਬ 'ਚ ਪਹੁੰਚ ਕੇ ਇੱਥੇ ਆ ਕੇ ਜਿਹੜੀ ਸੇਵਾ ਕਰਦੇ ਦਿਖਾਈ ਦੇ ਰਹੇ ਆ। ਤਾਂ ਇਸੇ ਤਰ੍ਹਾਂ ਦੇ ਨਾਲ ਇਹਨਾਂ ਵੱਲੋਂ ਵੀ ਇੱਕ ਨਿਵੇਕਲੀ ਸੇਵਾ ਜਿਹੜੀ ਇੱਥੇ ਹੁਣ ਸ਼ੁਰੂ ਕਰ ਦਿੱਤੀ ਗਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੋਨਕ, ਜਗਬਾਣੀ ਟੀਵੀ, ajnala.